ਪੰਜਾਬ ਦੇ ਵਿੱਚ ਜਗ੍ਹਾ ਜਗ੍ਹਾ ਦੇਖਣ ਜਾਂਦਾ ਸੀ ਕਿ ਅੰਡਰ ਏਜ ਬੱਚੇ ਸਕੂਟਰ, ਮੋਟਰਸਾਈਕਲ ਚਲਾਉਂਦੇ ਸੀ। ਪੁਲਿਸ ਕਈ ਵਾਰੀ ਉਹਨੂੰ ਫੜਦੀ ਸੀ, ਕਈ ਵਾਰੀ ਉਹਨਾਂ ਦਾ ਚਲਾਨ ਕਰਦੇ ਸੀ, ਮਗਰ ਉਹਦਾ ਹੱਲ ਨਹੀਂ ਹੋ ਰਿਹਾ ਸੀਗਾ। ਹੁਣ ਇਹ ਜਾਣ ਕੇ ਬੜੀ ਖੁਸ਼ੀ ਹੋਈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਕਾਨੂੰਨ ਬਣਾਤਾ ਹੈ ਕਿ ਅਗਰ ਕੋਈ ਅੰਡਰ ਏਜ ਬੱਚਾ ਅਗਰ ਸਕੂਟਰ ਚਲਾਉਂਦਾ ਜਾਂ ਕੋਈ ਵੀ ਵਹੀਕਲ ਚਲਾਉਂਦਾ ਹੈ ਜਿਹਦੇ ਵਿੱਚ ਉਹਦੇ ਕੋਲ ਲਾਇਸੈਂਸ ਨਹੀਂ ਹੈਗਾ, ਉਹਦੇ ਵਿੱਚ ਮਾਪੇ ਦੀ ਵੀ ਉਨੀ ਜ਼ਿੰਮੇਵਾਰੀ ਬਣੇਗੀ। ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ, ਬਟ ਇਹਨੂੰ ਇੰਪਲੀਮੈਂਟੇਸ਼ਨ ਕਰਨ ਦੀ ਲੋੜ ਹੈਗੀ ਹੈ, ਇਹਦੇ ਤੇ ਕੰਮ ਕਰਨ ਦੀ ਲੋੜ ਹੈ। ਅੱਜ ਵੀ ਦੇਖ ਰਹੇ ਹਾਂ, ਇਸ ਕਾਨੂੰਨ ਦੇ ਬਣਨ ਤੋਂ ਬਾਅਦ ਵੀ ਨਿਆਣੇ ਮੈਂ ਦੇਖਿਆ ਸਕੂਲਾਂ ਦੇ ਵਿੱਚ ਇਹ ਆਪਣੇ ਸਕੂਟਰ ਲੈ ਕੇ ਜਾ ਰਹੇ ਆ। ਇਹਦੇ 'ਚ ਜ਼ਿੰਮੇਵਾਰੀ ਪੁਲਿਸ ਦੀ ਤਾਂ ਹੈ ਹੀ ਹੈ, ਇਹਦੇ 'ਚ ਉਨੀ ਹੀ ਜ਼ਿੰਮੇਵਾਰੀ ਮਾਂ-ਬਾਪ ਦੀ ਹੈ। ਰੋਜ਼ ਆਪਾਂ ਦੇਖਦੇ ਹਾਂ ਕਿਤੇ ਬੱਚਾ ਡੈਥ ਹੋ ਗਈ ਜਾਂ ਐਕਸੀਡੈਂਟ ਹੋ ਗਿਆ, ਲੱਤ ਬਾਂਹ ਟੁੱਟ ਗਈ, ਕੱਲ੍ਹ ਨੂੰ ਉਹ ਕਿਸੇ ਨਾਲ ਹੋਇਆ, ਸਾਡੇ ਨਾਲ ਵੀ ਹੋ ਸਕਦਾ। ਸੋ ਮਾਂ-ਬਾਪ ਦੀ ਜ਼ਿੰਮੇਵਾਰੀ ਵੀ ਬਹੁਤ ਜ਼ਿਆਦਾ ਬਣਦੀ ਹੈ। ਇਹਦੇ ਨਾਲ ਨਾਲ ਸਕੂਲਾਂ ਦੇ ਵਿੱਚ ਸਕੂਲ ਦੇ ਪ੍ਰਿੰਸੀਪਲ ਦੀ, ਸਕੂਲ ਦੇ ਸਟਾਫ ਦੀ ਵੀ ਜ਼ਿੰਮੇਵਾਰੀ ਬਣਦੀ ਹੈ। ਉਹ ਦੇਖਦੇ ਨੇ ਕਿ ਇੱਕ ਅੰਡਰ ਪਲੱਸ ਟੂ ਦਾ ਬੱਚਾ ਜਿਹੜਾ ਹੈਗਾ, ਉਹ ਅਗਰ ਮੋਟਰਸਾਈਕਲ ਲੈ ਕੇ ਆ ਰਿਹਾ, ਕਾਰ ਲੈ ਕੇ ਆ ਰਿਹਾ, ਸਕੂਲ ਨੂੰ ਉਹਨੂੰ ਨੋਟਿਸ ਕਰਨਾ ਚਾਹੀਦਾ, ਉਹਨੂੰ ਕਹਿਣਾ ਚਾਹੀਦਾ ਤੂੰ ਸਕੂਟਰ ਚਲਾ ਨਹੀਂ ਸਕਦਾ, ਲੈ ਕੇ ਕਿੱਦਾਂ ਆ ਗਿਆ? ਸਾਡੇ ਸਾਰੇ ਸਮਾਜ ਦੀ ਐਕਚੁਅਲੀ ਡਿਊਟੀ ਬਣਦੀ ਹੈ। ਅਸੀਂ ਬਾਅਦ 'ਚ ਬੋਲਦੇ ਹਾਂ ਜਦੋਂ ਕੁਝ ਮਿਸ ਹੈਪਨਿੰਗ ਹੋ ਜਾਂਦੀ ਹੈ, ਫਿਰ ਸਰਕਾਰ ਸਖਤ ਹੁੰਦੀ ਹੈ। ਸਭ ਤੋਂ ਵੱਡੀ ਜ਼ਿੰਮੇਵਾਰੀ ਸਕੂਲਾਂ ਦੀ ਔਰ ਇਹਦੇ ਨਾਲ ਨਾਲ ਮਾਂ-ਬਾਪ ਦੀ, ਜਿਹੜੀ ਜਿਹੜੇ ਕਿ ਆਪਣੀ ਵਹੀਕਲ ਬੱਚਿਆਂ ਨੂੰ, ਅੰਡਰ ਬੱਚਿਆਂ ਨੂੰ ਦੇ ਦਿੰਦੇ। ਔਰ ਤੀਜੀ ਸਰਕਾਰਾਂ ਦੀ ਜ਼ਿੰਮੇਵਾਰੀ ਤਾਂ ਹੈ ਹੀ ਹੈ। ਸਰਕਾਰ ਆਪਣੀ ਕਿਸੇ ਵੀ ਜ਼ਿੰਮੇਵਾਰੀ ਤੋਂ ਭੱਜ ਨਹੀਂ ਸਕਦੀ, ਕਿਉਂਕਿ ਅਸਲੀ ਮਾਂ-ਬਾਪ ਜਿਹਨੂੰ ਆਪਾਂ ਸਰਕਾਰ ਚਾਹੁੰਦੇ ਹਾਂ, ਮੌਜੂਦਾ ਸਰਕਾਰ ਕੋਈ ਵੀ ਹੋਵੇ, ਉਹਦੀ ਜ਼ਿੰਮੇਵਾਰੀ ਸਰਕਾਰ ਦੀ ਹੁੰਦੀ ਹੈ। ਤੋ ਮੈਂ ਸਰਕਾਰ ਨੇ ਤਾਂ ਆਪਣਾ ਕੰਮ ਕਰ ਦਿੱਤਾ, ਕਾਨੂੰਨ ਬਣਾਤਾ, ਮਗਰ ਇਹਨੂੰ ਹੁਣ ਇੰਪਲੀਮੈਂਟੇਸ਼ਨ ਕਰਨ ਦੀ ਬਹੁਤ ਜ਼ਰੂਰਤ ਹੈ। ਹਾਲੇ ਵੀ ਬਾਜ਼ਾਰ 'ਚ ਆਪਾਂ ਦੇਖਦੇ ਹਾਂ, ਸੜਕਾਂ 'ਤੇ ਦੇਖਦੇ ਹਾਂ, ਬੱਚੇ, ਅੰਡਰ ਏਜ ਬੱਚੇ ਸਕੂਲਾਂ 'ਤੇ ਸਕੂਟਰ ਵੀ ਚਲਾ ਰਹੇ ਆ, ਗੱਡੀਆਂ ਵੀ ਚਲਾ ਰਹੇ ਆ, ਔਰ ਕਿਤੇ ਕਿਤੇ ਉਹਨੂੰ ਫੜਿਆ ਜਾ ਰਿਹਾ, ਕਿਤੇ ਕਿਤੇ ਨਹੀਂ ਫੜਿਆ ਜਾ ਰਿਹਾ। ਔਰ ਇਹਦੇ ਤੇ ਸਖਤੀ ਤੇ ਕਾਰਵਾਈ ਹੋਣੀ ਚਾਹੀਦੀ ਹੈ। ਔਰ ਮਾਪੇ ਨੂੰ ਵੀ ਚਾਹੀਦਾ ਕਿ ਅਗਰ ਕੱਲ੍ਹ ਨੂੰ ਕੋਈ ਅੰਡਰ ਏਜ ਬੱਚਾ ਜਿਹਦੇ ਕੋਲ ਲਾਇਸੈਂਸ ਹੈ ਨਹੀਂ, ਅਗਰ ਉਹਨਾਂ ਕੁਝ ਮੈਸੇ ਮਿਸ ਹੈਪਨਿੰਗ ਹੋ ਜਾਂਦੀ, ਆਪਾਂ ਸਾਰੇ ਕਿਸੇ ਦਾ ਵੀ ਜਦੋਂ ਬੱਚੇ ਦੀ ਕੋਈ ਸੱਟ ਲੱਗਦੀ ਹੈ, ਸਭ ਤੋਂ ਜ਼ਿਆਦਾ ਦੁਖੀ ਮਾਂ-ਬਾਪ ਹੁੰਦਾ। ਸੋ ਇਹਦੇ ਬਾਰੇ ਸਰਕਾਰ ਨੂੰ ਵੀ ਚਾਹੀਦਾ ਸਖਤ ਹੋਵੇ ਔਰ ਆਪਾਂ ਸਾਰੇ ਸਖਤੀ ਨਾਲ ਇਹਦੇ ਤੇ ਇਹਦੇ ਤੇ ਕੰਮ ਕਰੀਏ। ਲਾਅ ਅਬਾਈਡਿੰਗ ਸਿਟੀਜ਼ਨ ਬਣੀਏ। ਸਕੂਲ ਦਾ ਕੰਮ ਹੁੰਦਾ ਲਾਅ ਅਬਾਈਡ, ਬੱਚਿਆਂ ਨੂੰ ਬੱਚਿਆਂ ਨੂੰ ਅੱਛੀ ਸਿੱਖਿਆ ਦੇਣੀ। ਸਕੂਲ ਦਾ ਵੱਡਾ ਕੰਮ ਹੁੰਦਾ ਲਾਅ ਅਬਾਈਡਿੰਗ ਸਿਟੀਜ਼ਨ ਤਿਆਰ ਕਰਨਾ। ਜੇ ਸਕੂਲਾਂ ਦੇ ਵਿੱਚ ਹੀ ਬੱਚੇ ਲਾਅ ਤੋੜਦੇ ਅੰਦਰ ਆ ਰਹੇ ਹੈਗੇ, ਤਾਂ ਫਿਰ ਸਕੂਲ ਕੀ ਕੀ ਸਿੱਖਾਂਗੇ ਆਪਾਂ ਸਕੂਲਾਂ ਤੋਂ?